ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਤੇ ਅੱਜ ਦੀ ਵੀਡੀਓ ਸ਼ੇਅਰ ਕਰਨੀ ਤੁਹਾਡਾ ਫਰਜ਼ ਬਣਦਾ ਹੈ। ਆਪਣੇ 1731 ਪਿੰਡ ਖਾਲੀ ਕਰਾਏ ਜਾ ਰਹੇ ਆ ਬਾਰਡਰ ਦੇ ਨਾਲ ਲੱਗਦੇ, ਤੇ ਜਿਹੜੇ ਭੈਣ ਭਰਾਵਾਂ ਕੋਲੇ ਰਹਿਣ ਦਾ ਆਸਰਾ ਹੈ ਨਹੀਂ, ਉਹ ਮੇਰੇ ਕੋਲੇ ਆ ਸਕਦੇ ਆ। ਮੇਰੇ ਖੇਤ ਦੇ ਵਿੱਚ 24 ਘੰਟੇ ਲਾਈਟ ਹੈ, ਮਕਾਨ ਹੈਗਾ। ਜੇ ਹੋਰ ਪਾਉਣ ਦੀ ਲੋੜ ਪਈ, ਮੈਂ ਹੋਰ ਵੀ ਮਕਾਨ ਪਾ ਦੂੰਗਾ ਉੱਥੇ। ਜਿਹੜੇ ਭੈਣ ਭਰਾ ਵੀ ਉੱਥੇ ਰਹਿਣਾ ਚਾਹੁੰਦੇ ਆ, ਮੇਰੇ ਕੋਲੇ ਆ ਕੇ ਉਹ ਰਹਿ ਸਕਦੇ ਆ। ਖੇਤ ਦੇ ਵਿੱਚ ਮਕਾਨ ਪਾ ਕੇ ਦੇਊਂਗਾ। ਜਿਹੜੇ ਤੁਹਾਡੇ ਕਰਕੇ ਉਹਨਾਂ ਕੋਲੇ ਵੀਡੀਓ ਪਹੁੰਚ ਸਕਦੀ ਹੈ, ਜਿਹੜੇ ਅੱਜ ਘਰੋਂ ਬੇਘਰ ਹੋਏ ਆ, ਜੇ ਤੁਸੀਂ ਸ਼ੇਅਰ ਕਰੋਗੇ ਤਾਂ ਉਹਨਾਂ ਕੋਲੇ ਇਹ ਵੀਡੀਓ ਪਹੁੰਚ ਸਕਦੀ ਹੈ। ਤੁਸੀਂ ਵੀਡੀਓ ਪਹੁੰਚਾਉਣ ਦਾ ਕੰਮ ਤੁਸੀਂ ਕਰਨਾ ਤੇ ਜਗ੍ਹਾ ਦੇਣ ਦਾ, ਰਹਿਣ ਬਹਿਣ ਦਾ ਪ੍ਰਬੰਧ ਉਹਨਾਂ ਦਾ ਮੈਂ ਕਰਕੇ ਦੇਣਾ, ਠੀਕ ਹੈ ਕਿ ਨਹੀਂ? ਤੇ ਆਪਾਂ ਸਾਰੇ ਭੈਣ ਭਰਾਵਾਂ ਨੂੰ ਤੁਹਾਨੂੰ ਅਪੀਲ ਹੀ ਕਰਦੇ ਹਾਂ, ਵੀਡੀਓ ਨੂੰ ਸ਼ੇਅਰ ਕਰਕੇ ਉਹਨਾਂ ਭੈਣ ਭਰਾਵਾਂ ਤੱਕ ਪਹੁੰਚਾ ਦਿਓ ਜਿਹੜੇ ਅੱਜ ਸਾਡੇ ਭੈਣ ਭਰਾ ਘਰੋਂ ਬੇਘਰ ਹੋਏ ਆ, ਨਹਿਰਾਂ ਤੇ ਰਹਿਣ ਵਾਸਤੇ, ਸੂਇਆਂ ਦੇ ਪਰੜੀਆਂ ਤੇ ਰਹਿਣ ਵਾਸਤੇ ਮਜਬੂਰ ਹੋ ਗਏ ਜਿਹੜੇ, ਠੀਕ ਹੈ ਲੇਕਿਨ ਨਹੀਂ? ਜਿਨ੍ਹਾਂ ਭੈਣ ਭਰਾਵਾਂ ਕੋਲੇ ਵੀ ਰਹਿਣ ਵਾਸਤੇ ਜਗ੍ਹਾ ਹੈ ਨਹੀਂ, ਉਹ ਮੇਰੇ ਕੋਲੇ ਆ ਜਾਣ। ਮੈਂ ਕੋਈ ਕਨਾਲ, 2 ਕਨਾਲ ਉਹਨਾਂ ਦੇ ਪਸ਼ੂਆਂ ਵਾਸਤੇ ਨੀਰਾ ਬੀਜਣ ਨੂੰ ਜਗ੍ਹਾ ਵੀ ਦੇਊਂਗਾ, ਤੇ ਜੇ ਕਿਸੇ ਨੇ ਕਨਾਲ ਕੋਈ ਸਬਜ਼ੀ ਲਾਉਣੀ ਹੈ, ਉਹਨਾਂ ਦੇ ਖਰਚੇ ਪਾਣੀ ਦਾ ਪ੍ਰਬੰਧ ਵੀ ਕਰਕੇ ਦੇਊਂਗਾ। ਸਬਜ਼ੀ ਲਵਾ ਦਿਆਂਗੇ ਕਨਾਲ ਕਨਾਲ, ਠੀਕ ਹੈ ਲੇਕਿਨ ਨਹੀਂ? ਜਿੰਨੇ ਮਰਜ਼ੀ ਘਰ ਆ ਜਾਣ, ਸਾਰਿਆਂ ਵਾਸਤੇ ਇੱਟ ਮੇਰੇ ਕੋਲੇ ਵਾਧੂ ਪਈ ਹੈ, ਮਕਾਨ ਮੈਂ ਪਾ ਕੇ ਦੇਊਂਗਾ, ਠੀਕ ਹੈ ਲੇਕਿਨ ਨਹੀਂ? ਤੇ ਮਦਦ ਉਹ ਮੇਰੀ ਕਰਨ ਵੀ ਐ ਪੈਸੇ ਟਕੇ ਨਹੀਂ ਮੈਂ ਲੈਣੇ, ਠੀਕ ਹੈ ਲੇਕਿਨ ਨਹੀਂ? ਪਵਾਉਣ ਦੇ ਵਿੱਚ ਆਪਦਾ ਮਕਾਨ ਮਿਸਤਰੀ ਮੈਂ ਲਾ ਦੂੰਗਾ, ਠੀਕ ਹੈ ਲੇਕਿਨ ਨਹੀਂ? ਕੋਲੇ ਖੜ੍ਹ ਕੇ ਪਵਾ ਲੈਣਾ ਆਪਦਾ। ਤੇ ਸਾਰੇ ਭੈਣ ਭਰਾਵਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਉਹਨਾਂ ਭੈਣ ਭਰਾਵਾਂ ਤੱਕ ਪਹੁੰਚਾ ਦਿਓ ਜਿਹੜੇ ਅੱਜ ਘਰੋਂ ਬੇਘਰ ਹੋਏ ਆ। ਯਾਰ, ਬਹੁਤ ਦੁੱਖ ਹੁੰਦਾ ਜਦੋਂ ਬੱਚੇ ਰੋਂਦੇ ਟਰਾਲੀਆਂ ਦੇ ਮਗਰ ਜਾਂਦੇ ਆ ਨਾ, ਤੇ ਟਰਾਲੀਆਂ ਭਰੀਆਂ ਸਮਾਨ ਦੀਆਂ। ਉਜਾੜਾ ਜਿਵੇਂ ਆਪਣਾ 47 ਚ ਹੋਇਆ ਸੀ, ਅੱਜ 1731 ਪਿੰਡਾਂ ਦਾ ਉਜਾੜਾ ਹੋਇਆ, ਠੀਕ ਹੈ ਕਿ ਨਹੀਂ? ਤੇ ਆਪਾਂ ਨਹੀਂ ਚਾਹੁੰਦੇ ਵੀ ਕੋਈ ਵੀ ਭੈਣ ਭਰਾ ਬਿਨਾਂ ਛੱਤ ਤੋਂ ਪੈਣ, ਠੀਕ ਹੈ ਨਾ? ਮੈਂ ਜਿੰਨੀ ਕੁ ਮਦਦ ਕਰ ਸਕਦਾ ਹੋਇਆ ਮੈਂ ਕਰੂੰਗਾ, ਬਾਕੀ ਮੇਰੇ ਪਿੰਡ ਨੂੰ ਅਪੀਲ ਕਰੂੰਗਾ, ਮੇਰਾ ਪਿੰਡ ਵੀ ਜ਼ਰੂਰ ਸਪੋਰਟ ਕਰੂ, ਕਿਉਂਕਿ ਸਾਡਾ ਪਿੰਡ ਵਾਕਈ ਦਾਨੀਆਂ ਦਾ ਵੱਜਦਾ ਹੈ, ਠੀਕ ਹੈ ਲੇਕਿਨ ਨਹੀਂ? ਸਾਡੇ ਪਿੰਡ 'ਚੋਂ ਜਿੰਨਾ ਦਾਨ ਹੁੰਦਾ, ਮੈਂ ਨਾ ਕਿਸੇ ਪਿੰਡ 'ਚੋਂ ਨਹੀਂ ਹੁੰਦਾ ਹੋਣਾ। ਤੇ ਆ ਜਾਓ ਭਰਾਵੋ, ਅਸੀਂ ਤੁਹਾਡੀ ਮਦਦ ਕਰਾਂਗੇ ਜਿੰਨੀ ਹੋ ਸਕਿਆ। ਤੁਹਾਨੂੰ ਕਨਾਲ ਕਨਾਲ, 2-2 ਕਨਾਲਾਂ ਸਬਜ਼ੀ ਲਾਉਣ ਵਾਸਤੇ ਜਗ੍ਹਾ ਵੀ ਦੇਵਾਂਗੇ ਤੇ ਤੁਹਾਨੂੰ ਰਹਿਣ ਬਹਿਣ ਨੂੰ ਅਸੀਂ ਸਥਾਨ ਵੀ ਦੇਵਾਂਗੇ, 24 ਘੰਟੇ ਲਾਈਟ ਦਾ ਪ੍ਰਬੰਧ ਵੀ ਕਰਕੇ ਦੇਵਾਂਗੇ ਤੇ ਤੁਹਾਡੇ ਕੋਲੇ ਜੇ ਕੋਈ ਪੱਖਾ ਕੋਈ ਉਹ ਨਾ ਹੋਇਆ, ਉਹੋ ਜਿਹਾ ਵੀ ਪ੍ਰਬੰਧ ਕਰਕੇ ਦੇਵਾਂਗੇ। ਤੁਹਾਨੂੰ ਰਹਿਣ ਨੂੰ ਤੁਹਾਨੂੰ ਕੋਈ ਤਕਲੀਫ ਨਹੀਂ ਆਉਣ ਦਿੰਦੇ, ਪੰਜੀ ਭਰ ਵੀ ਤਕਲੀਫ ਨਹੀਂ ਆਉਣ ਦਿੰਦੇ। ਤੇ ਸਾਰੇ ਭੈਣ ਭਰਾਵਾਂ ਨੂੰ ਅਪੀਲ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚਾ ਦਿਓ ਜਿਹੜੇ ਅੱਜ ਘਰੋਂ ਬੇਘਰ ਹੋਏ ਆ। ਤੁਹਾਡੇ ਕਰਕੇ ਹੀ ਉਹਨਾਂ ਕੋਲੇ ਵੀਡੀਓ ਜਾਣੀ ਹੈ। ਮੇਰੇ ਸਿੱਧੇ ਪੇਜ ਤੋਂ ਤਾਂ ਰੀਚ ਬਹੁਤ ਘਟਾ ਤੀ ਮੇਰੇ ਪੇਜ ਦੀ, ਪਰ ਜੇਕਰ ਤੁਸੀਂ ਵੀਡੀਓ ਸ਼ੇਅਰ ਕਰ ਦਿਓਗੇ ਤਾਂ ਸ਼ਾਇਦ ਉਹਨਾਂ ਵੀਰਾਂ ਨੂੰ ਮਕਾਨ ਮਿਲ ਜੂ ਜਿਹੜੇ ਅੱਜ ਨਹਿਰਾਂ ਕੱਸੀਆਂ ਦੀਆਂ ਪਰੜੀਆਂ ਤੇ ਝੁੰਬੀਆਂ ਲਾ ਕੇ, ਝੋਪੜੀਆਂ ਲਾ ਕੇ ਬੈਠੇ ਆ ਤੇ ਉਹਨਾਂ ਕੋਲੇ ਖਾਣ ਪੀਣ ਦਾ ਪ੍ਰਬੰਧ।